ਸਹਿ ਉਹ ਸੁਪਰ ਤਾਕਤ ਤੇ ਇੱਕ ਦੂਜੇ ਨੂੰ ਸਹਿ ਲੈਣਾ ਵੀ ਇੱਕ ਬੜਾ ਵੱਡਾ ਬਲੀਦਾਨ ਹੈ ਇੱਕ ਦੂਜੇ ਨੂੰ ਸਹਿ ਲੈਣਾ ਵੀ ਇੱਕ ਬੜਾ ਵੱਡਾ ਸੈਕਰੀਫਾਈਸ ਸੁਪਰ ਤਾਰੇ ਯਾਦ ਹੀ ਹੈ ਕਿ ਕੋਈ ਸੋਰੀ ਫੀਲਿੰਗ ਹੋਣੀ ਨਹੀਂ ਸੈਕਰੀਫਾਈਸ ਤੋਂ ਹਮੇਸ਼ਾ ਖੁਦਾ ਖੁਸ਼ ਹੁੰਦਾ ਹੈ ਸੈਕਰੀਫਾਈਸ ਤੋਂ ਹਮੇਸ਼ਾ ਪਰਮੇਸ਼ੁਰ ਦਾ ਮਨ ਪ੍ਰਸੰਨ ਹੁੰਦਾ ਹੈ ਇਸ ਸੈਕਰੀਫਾਈਸ ਉੱਪਰ ਅਗਰ ਗੀਤ ਵਾਸਤੇ ਸੁਣੀਏ ਹਾਲੇਲੂਇਆ ਜਿੱਥੇ ਕਿਥੇ ਇਨਸਾਨ ਨੇ ਸੈਕਰੀਫਾਈਸ ਕੀਤਾ ਖੁਦਾ ਨੇ ਇੱਕ ਨਾਮ ਬੰਨਿਆ ਇਨਸਾਨ ਦੇ ਨਾਲ

यात्री से नस्बल यात्री नस ना नस्ता के चौको ही तो देखो सब बंदा ही यात्री कौन सी कितनी बंदा है दिस इसमें ही याद रखना जो तुष्य सेक्रिफाइस करते हैं आप ब्लेस दूसरा नहीं ब्लेस तुष्य खुद ओके आशीष तो हाथों मिल दिया बरकत तो हाथों मिल दिया लेवल तो आप बुद्धा है आमिर